ਇਹ ਮੇਰਾ ਲੜਕਾ ਬਲਜਿੰਦਰ ਸਿੰਘ ਸੀ ਇਹ ਬੀਐਸਐਲ ਸਰ ਕਰਦਾ ਸੀ ਇਹਦੀ ਵੈਸਟ ਬੰਗਾ ਡਿਊਟੀ ਸੀ ਔਰ ਉਹਤੇ ਡਿਊਟੀ ਤੇ ਰਹ ਰਿਹਾ ਬੁਖਾਰ ਚੰਨ ਨਾਲ ਤੇ ਲੀਵਰ ਡੈਡ ਹੋਣ ਨਾਲ ਮੌਤ ਹੋਈ ਬਾਕੀ ਅ ਇਹਨਾਂ ਕੋਲ ਸਨਮਾਨ ਦੀ ਹੈਗਾ ਕਰਤ ਸਮਾਨ ਬੀਐਸਐਲ ਦਾ ਸੀ ਬਹੁਤ ਬਹੁਤ ਧੰਨਵਾਦ ਦੀਆਂ ਤੇ ਸਿਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਇਹਨਾਂ ਦੇ ਹੁਣ ਪਰਿਵਾਰ ਦੇ ਪਿੱਛੇ ਇਸका ਮਾਤਾ ਪਿਤਾ ਹੈ ਭਾਈ ਹੈ ਬੇਟੇ ਹੈ ਪੁੱਛੀਏ ਤੁਹਾਡੀ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਦੋਂ ਹੋਈ ਸੀ ਲਾਸਟ 23 ਤਰੀਕ ਰਾਤ तकरीबन 9 ਵਜੇ ਤੇ 15 ਮਿੰਟ ਕੀ ਬੇਟਾ ਕੀ ਗੱਲਾਂ ਬਤਾ ਕਿ ਉਹਨਾਂ ਨੇ ਮੈਂ ਨਾਲ ਇੱਕੋ ਗੱਲ ਬੰਨ ਮੈਂ ਠੀਕ ਠਾਕ ਹਾਂ ਕੋਈ ਫਿਕਰ ਨਹੀਂ ਕਰ ਮੇਰੇ ਬਾਪੂ ਜੀ ਹੈਡ ਕਨਸਟੇਬਲ ਸੀ ਬੈਸਟ ਬੰਗਾਲ ਰਾਏਗੰਜ ਜੀ ਉਹਨਾਂ ਦੀ ਡਿਊਟੀ ਸੀ ਉਹਨਾਂ 20-25 ਸਾਲ ਆਪਣੇ ਦੇਸ਼ ਦੀ ਕੀਤੀ ਸੁਰੱਖਿਆ ਕੀਤੀ ਹੈ ਉਹ ਜਦੋਂ ਪੂਰੇ ਹੋਏ ਨੇ ਉਦੋਂ ਵੀ ਉਹ ਨੌਕਰੀ ਤੇ ਸੀ ਉਹਨਾਂ ਨੂੰ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਨੂੰ ਮੈਂ ਜਿੰਨੀ ਛੇਤੀ ਹੋ ਸਕੇ ਮੈਂ ਆਇਆ ਬਾਹਰ ਬਾਹਰ ਸੀ ਮੈਂ ਵਿਦੇਸ਼ੀ ਮੈਂ ਕੈਨੇਡਾ ਰਹਿਣਾ ਮੈਂ ਹੁਣੇ ਆਇਆ ਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋੜਿਆ ਸਾਨੂੰ ਮਾਣ ਹੈ ਆਪਣੇ ਬਾਪੂ ਜੀ ਨੂੰ ਤੁਹਾਨੂੰ ਕਾਲ ਕਦੋਂ ਗਈ ਸੀ ਕਿ ਬਾਪੂ ਦੇ ਇਧਰ ਹੋ ਗਿਆ 27 ਜੂਨ ਨੂੰ 9:00 ਵਜੇ ਹੋ ਕੋਈ ਜੇ ਪਹਿਲੇ ਪਤਾ ਚੱਲ ਗਿਆ ਸੀ ਬਾਪੂ ਜੀ ਪੂਰੇ ਹੋ ਗਏ ਪਰ ਕੁਝ ਕਰਨਾ ਕਰਕੇ ਮੈਂ ਉਸੇ ਦੇ ਆ ਨਹੀਂ ਸਕਿਆ ਤੁਹਾਡੀ ਲਾਸਟ ਗੱਲ ਫਿਰ ਕੀ ਹੋਈ ਸੀ ਲਾਸਟ ਗੱਲ ਕਦੋਂ ਹੋਈ ਸੀ ਕਿੰਨੀ ਤਰੀਕ ਨੂੰ ਬਸ 10 ਦਿਨ ਪਹਿਲਾਂ ਹੋਈ ਸੀ ਲਾਸਟ ਗੱਲ ਮੇਰੇ ਬਾਪੂ ਜੀ ਨਾਲ ਹੋਈ ਸੀ ਕੰਮ ਕਰ ਦੇ ਮੈਨੂੰ ਕਹਿੰਦੇ ਸੀ ਵੀ ਕੰਮ ਕਰ ਸ਼ੇਰਾ ਧਿਆਨ ਦਾ ਆਪਣਾ ਕਰੀ ਟੌਰ ਨਾ ਜਿਉਣਾ ਜਿੱਦਾਂ ਮੈਂ ਰਿਆਂ ਬਸ ਇਹ ਗੱਲ ਹੋਈ ਸੀ ਪਿੰਡ ਦੋਗੜੀ ਦਾ ਜਿਹੜਾ ਬੀਐਸਸੀ ਚ ਅਲਜਿੰਦਰ ਸਿੰਘ ਨਾਂ ਦਾ ਉਹ ਜੀ ਜਵਾਨ ਸੀਗਾ ਉਹ ਦੀ ਡਿਊਟੀ ਦੌਰਾਨ ਮੌਤ ਹੋ ਗਈ ਹੈ ਅੱਜ ਉਹਦੀ ਡੈੱਡ ਬੋਡੀ ਜਿਹੜੀ ਹੈ ਪਿੰਡ ਪਹੁੰਚੀ ਹੈ ਬੜਾ ਸੋਗਮਈ ਮਾਹੌਲ ਹੈ ਸਾਰੇ ਪਿੰਡ 'ਚ ਇਸੇ ਨੌਜਵਾਨ ਦੀ ਅਸਤਰਾਮ ਡਿਊਟੀ ਦੌਰਾਨ ਮੌਤ ਹੋਣੀ ਅਚੰਭੇਤ ਅੱਜ ਸੰਸਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ ਤੇ ਮੈਨੂੰ ਉਮੀਦ ਹੈ ਕਿ ਪਰਿਵਾਰ ਤਾਂ ਜ਼ਰੂਰ ਜਦੋਂ ਭੈਣ ਭਰਾ ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਨੇ ਤਾਂ ਦੁੱਖ ਜ਼ਰੂਰ ਵੰਡਾਇਆ ਜਾਂਦਾ ਇਸ ਕਰਕੇ ਮੈਂ ਅੱਜ ਉਹਨਾਂ ਦੇ ਅੰਤਮ ਸੰਸਕਾਰ ਦੇ ਮੌਕੇ ਤੇ ਆਇਆ